ਪਾਸ ਹੁੰਦੇ ਨੇ ਜਦੀਕ ਪੈਂਦੇ ਪਿੰਡ ਮਟੋੜਾ ਵਿੱਚ ਟੜੇਬੰਦੀ ਖਤਮ ਹੋਈ ਤੇ ਕੋਆਪਰੇਟ ਸੁਸਾਇਟੀ ਦਾ ਕੁਲਵਿੰਦਰ ਸਿੰਘ ਪ੍ਰਧਾਨ ਬਣਿਆ ਤੁਸੀਂ ਦੇਖੋ ਇਹ ਖਬਰ 8.5 ਪਿੰਡਾਂ ਦੀ ਸੋਸਾਇਟੀ ਹੈ ਜੀ ਇਹ ਸਰਬਸੰਮਤੀ ਨਾਲ ਅਸੀਂ 8 ਮੈਂਬਰ ਇਕੱਠੇ ਆ ਉਹਨਾਂ ਨੇ ਮੈਨੂੰ ਪ੍ਰਧਾਨ ਚੁਣਿਆ ਜੀ ਕੀ ਕੀ ਇੱਕ ਕਮੇਟੀ ਦੇ ਅਧੀਨ ਜਿਹੜੇ ਕੰਮ ਹੁੰਦੇ ਨੇ ਕਿਸਾਨ ਭਰਾਵਾਂ ਦੇ ਕੀ ਕੀ ਹੁੰਦੇ ਨੇ ਕੀ ਕੀ ਮੁਸ਼ਕਲਾਂ ਆਉਂਦੇ ਨੇ ਜਿਹੜੀ ਇਹਦੇ ਵਿੱਚ ਜੀ ਮੈਂ ਸਾਡਾ ਖਾਸ ਦਾ ਜਿਵੇਂ ਪ੍ਰੋਵਾਈਡ ਕਰਾਉਣੀ ਤੇ ਹੋਰ ਸਾਰੇ ਖੇਤੀਬਾੜੀ ਵਾਲੇ ਸੰਧ ਨੇ ਜੀ ਉਹ ਪ੍ਰੋਵਾਈਡ ਕਰਾਉਣੇ ਜੀ ਹਾਂਜੀ ਕਿ ਕਿ ਮੇਨ ਮੁਸ਼ਕਲ ਕਿਹੜੇ ਕਿਹੜੀ ਹੁੰਦੀ ਹੈ ਕਿਸਾਨਾਂ ਨੂੰ ਜਿਹੜੀ ਤੁਸੀਂ ਪਹਿਲ ਦੇ ਆਧਾਰ ਤੇ ਸੋਲਵ ਕਰੋਗੇ ਜ਼ਿਆਦਾਤਰ ਜਿਸ ਤਰ੍ਹਾਂ ਹੁਣ ਝੋਨੇ ਦੀ ਜੀ ਉਹਦੇ ਵਾਸਤੇ ਵੀ ਸਾਡੇ ਕੋਲ ਮਸ਼ੀਨਾਂ ਹੈਗੀਆਂ ਨੇ ਜੀ ਉਸ ਇੱਕ ਦੋ ਮਸ਼ੀਨਾਂ ਇਹਨੇ ਚੇਂਜ ਕਰਕੇ ਹੋਰ ਲੈ ਕੇ ਆਵਾਂਗੇ ਜੀ ਹਾਂ ਬਾਕੀ ਜਿਵੇਂ ਹੁਣ ਮੇਨ ਮੁੱਦਾ ਡੀਏਪੀ ਦਾ ਜੀ ਉਹਨੂੰ ਸਭ ਤੋਂ ਪਹਿਲਾਂ ਤਾਂ ਅਸੀਂ ਉਦੋਂ ਹੀ ਵਿਚਾਰ ਕਰਾਂਗੇ ਵੀ ਸਾਰੇ ਕਿਸਾਨਾਂ ਨੂੰ ਡੀਏਪੀ ਮਿਲੇ ਜੀ ਹਾਂ ਕਿੰਨਾ ਕੁ ਘਾਟ ਆ ਰਹੀ ਹੈ ਡੀਏਪੀ ਦੀ ਡੀਏਪੀ ਫਿਲਹਾਲ ਤਾਂ ਹੀ ਸਾਡੇ ਕੋਲ 700 ਬੈਗ ਹੈ ਜੀ ਹਾਂਜੀ 7-8000 ਬੈਗ ਲੱਗ ਜਾਂਦੇ ਹੈ ਸਾਡੇ ਇੱਥੇ ਪਹਿਲ ਦੇ ਆਧਾਰ ਤੇ ਮੁਸ਼ਕਲ ਸਾਡੀ ਪ੍ਰਧਾਨ ਦੀ ਚੋਣ ਜੀ 8 ਮੈਂਬਰਾਂ ਨੇ ਆਪਣੀ ਸਹਿਮਤੀ ਨਾਲ ਕੀਤੀ ਹੈ ਜੀ ਸਰਦਾਰ ਕੁਲਵਿੰਦਰ ਸਿੰਘ ਜੀ ਡੀ ਨੂੰ ਪ੍ਰਧਾਨ ਚੁਣਿਆ ਗਿਆ ਜੀ ਤੇ ਸਰਦਾਰ ਰੀਸਰ ਸਿੰਘ ਨੂੰ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ ਤੇ ਬਾਕੀ ਹੋਰ ਕਮੇਟੀ ਸਾਰੇ ਚੁਣੀ ਗਈ ਹੈ ਜੀ ਤੇ ਇਹਨਾਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਆ ਕੀ ਕੀ ਮੇਨ ਕੋਰਪੋਰੇਟ ਸਟਾਟੀ ਦੇ ਵਿੱਚ ਜੀ ਇੱਕ ਤਾਂ ਜਿਵੇਂ ਹੁਣ ਅੱਗੇ ਜੀ ਆਪਣੇ ਕਣਕ ਦਾ ਸੀਜ਼ਨ ਆ ਰਿਹਾ ਹੈ ਕਣਕ ਦੀ ਬਜਾਈ ਹੋਣੀ ਹੈ ਡੀਏਪੀ ਖਾਦ ਦੀ ਬਹੁਤ ਜ਼ਰੂਰਤ ਹੁੰਦੀ ਹੈ ਕਿਸਾਨਾਂ ਨੂੰ ਜੀ ਡੀਏਪੀ ਖਾਦ ਫਿਲਹਾਲ ਸਾਡੇ ਕੋਲ ਤਕਰੀਬਨ 6-700 ਬੈ ਗਈ ਆਏ ਆ ਜੀ ਤੇ ਤਕਰੀਬਨ ਕਾਫੀ ਖਾਪਤ ਹੈਗੀ ਹੈ ਸੋਸਾਇਟੀ ਦੇ ਵਿੱਚ ਕਿਉਂਕਿ 8 ਪਿੰਡ ਇਸ ਸੋਸਾਇਟੀ ਨਾਲ ਜੁੜੇ ਹੋਏ ਨੇ ਇਸ ਕਰਕੇ ਅਸੀਂ ਡੀਏਪੀ ਤੇ ਪੂਰੀ ਪ੍ਰੈਫਰੈਂਸ ਦਵਾਂਗੇ ਇਸ ਚੀਜ਼ ਨੂੰ ਵੀ ਡੀਏਪੀ ਦਾ ਪੂਰਾ ਪ੍ਰਬੰਧ ਕੀਤਾ ਜਾਵੇ ਜਿਸ ਤਰ੍ਹਾਂ ਪਰਾਲੀ ਦੇ ਨਾਲ ਜਿਹੜੀ ਪਰਾਲੀ ਦੇ ਨਾੜ ਨੂੰ ਅੱਗ ਲਾਉਣ ਦੀ ਗੱਲ ਹੈ ਜੀ ਦੇਖੋ ਪਰਾਲੀ ਦੇ ਨਾੜ ਨਾਲ ਅੱਗ ਲਾਉਣ ਨਾਲ ਬੜਾ ਪੋਲਿਊਸ਼ਨ ਫੈਲਦਾ ਜੀ ਵਾਤਾਵਰਨ ਖਰਾਬ ਹੁੰਦਾ ਦੇਖੋ ਸਰਕਾਰ ਵੀ ਇਹ ਵੱਲ ਇਸ ਗੱਲ ਵੱਲ ਧਿਆਨ ਦੇ ਰਹੀ ਆ ਸਾਡਾ ਵੀ ਇਹੀ ਉਪਰਾਲਾ ਰਹੂਗਾ ਕਿ ਜ਼ਿਮੀਂਦਾਰਾਂ ਨੂੰ ਸੂਝ-ਬੂਝ ਨਾਲ ਸਮਝਾਇਆ ਜਾਵੇ ਵੀ ਭਾਈ ਤੁਸੀਂ ਪਰਾਲੀ ਨੂੰ ਅੱਗ ਨਾ ਲਾਓ ਇਸ ਨਾਲ ਵਾਤਾਵਰਨ ਖਰਾਬ ਹੁੰਦਾ ਹੈ ਇਹ ਡੀਏਪੀ ਦਾ ਹੀ ਹੈ 751 1600 ਥੱਲੇ ਖਤ ਹੁੰਦੀ ਹੈ ਪਿਛਲੇ ਸਾਲਾਂ 'ਚ 2-300 ਥੱਲੇ ਸਾਨੂੰ ਮਤਲਬ ਘਾਟਾ ਜਾਂਦੀ ਹੈ ਪਿਛਲੇ ਦਾ ਕਈ ਵਾਰ ਮਨਿਸਟਰਾਂ ਨੇ ਇੰਟਰਫੀਅਰ ਕਰਕੇ ਟਰੱਕ ਕਿਧਰੇ ਲੈ ਗਏ ਤੇ ਇੱਥੇ ਘਾਟਾ ਜੀ ਫਿਰ ਬਾਅਦ ਦੇ ਵਿੱਚ ਕਿਸਾਨ ਜਿਹੜਾ ਨੇ ਹਿੰਮਤ ਕਰਕੇ ਉਹ ਟਰੱਕ ਮੰਗਵਾਇਆ ਤਾਂ ਇੱਥੇ ਘਾਟ ਹੋਈ ਮਤਲਬ ਫਿਰ ਪੂਰੀ ਹੋਈ ਕ੍ਰੀਵਨ ਸਾਡੇ ਸੁਸਾਇਟੀ ਦੇ ਵਿੱਚ ਹਰ ਇੱਕ ਕੋਰਨਰ ਤੇ ਫੈਸਿਲਿਟੀ ਹੈ ਚਾਹੇ ਸਾਂਦਲੋਜੀ ਨੇ ਵੀ ਸਾਰੇ ਸਾਂਦ ਨੇ ਬੀਜਣ ਵਾਲੀ ਰੋਟਾਵੇਟਰ ਦੂਸਰਾ ਜਿਹੜਾ ਹੈ ਸਿੱਧੀ ਬਿਜਾਈ ਵੀ ਕਰਦੇ ਨੇ ਉਹਦੇ ਨਾਲ ਨਵੇਂ-ਨਵੇਂ ਚੱਲੇ ਸਿਸਟਮ ਉਹ ਵੀ ਹੈਗਾ ਇੱਥੇ ਮਤਲਬ ਸੋਸਾਇਟੀ ਦਾ 5-7 ਕਰੋੜ ਰੁਪਇਆ ਹੋਊਗਾ ਜਿਹੜਾ ਇਨਵੈਸਟ ਹੁੰਦਾ ਇਹਦੇ ਵਿੱਚ ਜਿਹੜੇ ਲੋਕਾਂ ਨੂੰ ਬਹੁਤ ਫਾਇਦੇ ਹੁੰਦੇ ਨੇ ਸਿਰਫ ਇੱਕ ਸਾਨੂੰ ਘਾਟ ਪੈਦੀ ਤੇਲ ਦਾ ਪੰਪ ਵੀ ਸਾਡਾ ਚੱਲ ਰਿਹਾ ਸਰਕਾਰ ਨੇ ਬੰਦ ਕਰ ਦੇਵੇ ਪਤਾ ਨਹੀਂ ਕਾਰਨ ਕੀ ਹੈ ਅੱਗੇ ਸਾਡਾ ਪੰਪ ਚੱਲਦਾ ਸੀ ਪੰਪ ਦਾ ਤੇਲ ਵੀ ਰੋ ਲੈਂਦੇ ਸੀਗੇ ਅਰੇ ਸਾਰੇ ਪਿੰਡ ਬੜੇ ਸਹਿਯੋਗ ਨਾਲ ਚਲਾ ਰਹੇ ਨੇ ਸੋਸਾਇਟੀ ਨੂੰ ਈਵਨ ਪੰਜਾਬ ਦੇ ਵਿੱਚ ਤੀਪ ਸੋਸਾਇਟੀ ਦੇ ਵਿੱਚ ਮੂਰੀ ਹੈ ਸੋਸਾਇਟੀ ਓਕੇ ਹਾਂਜੀ ਇੱਥੇ ਤਕਰੀਬਨ ਇਲਾਕੇ ਦੇ ਵਿੱਚ ਸਭ ਤੋਂ ਟੌਪ ਦੀ ਸੋਸਾਇਟੀ ਚੱਲਦੀ ਹੈ ਅਸੀਂ 5 ਵਾਰ ਇਹਦਾ ਪ੍ਰੋਫਿਟ ਵੰਡ ਚੁੱਕੀਆਂ ओके ਪੰਜਵਾਰ ਪ੍ਰੋਫਿਟ ਬਣ ਚੁੱਕੇ ਇਹ ਜਿਹੜੇ ਲੋਕਾਂ ਨੂੰ ਹੋਇਆ ਉਹਨੇ ਪਹਿਲਾਂ ਸਾਡਾ ਫੋਕਲ ਪੁਆਇੰਟ ਸੀ ਇੱਥੇ ਖਾਦ ਆਉਂਦੀ ਸੀ ਅਸੀਂ ਖਾਦੂਆਂ ਸਟੇਪ ਸਪਲਾਈ ਕਰਦੇ ਸੀ ਜਦੋਂ ਮੈਂ ਪ੍ਰਧਾਨ ਸੀ ਉਦੋਂ ਬਾਅਦ ਇਹਨੇ ਫੋਕਲ ਪੁਆਇੰਟ ਤੋੜਤਾ ਹੁਣ ਸਿੱਧੀ ਮਾਰਕੀਟ ਦਿੰਦੀ ਹੈ ਉਹ ਜਿਹੜੇ 5 ਰੁਪਏ ਤੋਂ ਥੱਲੇ ਦੀ ਉਹ ਘੱਟ ਘਾਟ ਰੌਣ ਲੱਗੀ ਅੱਛਾ ਹੁਣ ਵੀ ਪ੍ਰੋਫਿਟ ਚ ਹੈ ਇਹ ਪਹਿਲਾਂ ਇੱਕ ਵਾਰੀ ਹੋ ਗਈ ਸੀ ਡਾਊਨ ਜਦੋਂ ਐਨਪੀ ਦੇ ਲੋਕਾਂ ਨੇ ਪੈਸੇ ਨਹੀਂ ਭਰੇ ਫਿਰ ਜਦੋਂ ਸਬਸਿਡੀ ਆ ਗਈ ਉਹਦੇ ਬਾਅਦ ਫਿਰ ਠੀਕ ਹੋ ਗਿਆ ਫਿਰ ਤਨਖਾਹ ਮਿਲਣ ਲੱਗੀ ਹੈ ਨਾ ਕਰਮਚਾਰੀ ਨੂੰ ਕਰਮਚਾਰੀ ਬਹੁ ਮਲਗਾ ਮਿਸ਼ਰੀ 70 ਜੋਗੀ ਚਾਰੇ ਸੱਤੇ ਪਿੰਡ ਇਕੱਠੇ ਹੋ ਗਏ ਇਕੱਠੇ ਹੋਣ ਤੋਂ ਬਾਅਦ ਇਹ ਬਹੁਤ ਸਕਸੈਸਫੁਲ ਚੱਲਦੀ ਹੈ ਇਹ ਆਪਣੀ ਜਗ੍ਹਾ 'ਚ ਬਣੀ ਵੀ ਇਹਦੀ ਆਪਣੀ ਮੁੱਲ ਲਈ ਵੀ ਜਗ੍ਹਾ ਸੋਸਾਇਟੀ ਲੋਕਾਂ ਨੇ ਪੈਸੇ ਇਕੱਠੇ ਕਰਕੇ ਮੁੱਲ ਲਈ ਹੈ ਜੀ ਦੇਖੋ ਜੀ ਸਰਬਸੰਮਤੀ ਹੋਈ ਹੈ ਬਹੁਤ ਵਧੀਆ ਬਾਕੀ ਇਹ ਵੀ ਸਰਬਸੰਮਤੀ ਹੈ ਜਿਹੜੀ ਪੋਲਿਟਿਕਸ ਤੋਂ ਦੂਰ ਹੋ ਕੇ ਹੋਈ ਹੈ ਕਿਸਾਨਾਂ ਨੇ ਆਪ ਸਰਬਸੰਮਤੀ ਕਰੀ ਹੈ ਸੋਸਾਇਟੀ ਦੀਆਂ ਸਮੱਸਿਆ ਕਿਹਨੇ ਸੋਸਾਇਟੀ ਦੀਆਂ ਸਮੱਸਿਆ ਕੁਝ ਵੀ ਨਹੀਂ ਹੁੰਦੀ ਜੇ ਸਰਕਾਰ ਥੋੜਾ ਜਿਹਾ ਧਿਆਨ ਦੇਵੇ ਡੀਓਪੀ ਦੀ ਖਾਤ ਹੈ ਸਮੇਂ ਸਿਰ ਮਿਲ ਜੇ ਜਿਵੇਂ ਸਾਡੇ ਸਾਰੇ ਸੋਸਾਇਟੀ ਵਾਲੇ ਜਿਹੜੇ ਵਰਕਰ ਨੇ ਉਹ ਇੰਨਾ ਪਰਾਲਾ ਕਰਦੇ ਨੇ ਤਾਂ ਖਾਦ ਪਹੁੰਚਦੀ ਆ। ਬਾਕੀ ਜਿਹੜੀ ਤੁਸੀਂ ਪਰਾਲੀ ਦੀ ਸਮੱਸਿਆ ਦੀ ਗੱਲ ਕਰਦੇ ਹੋ। ਸਾਡੀ ਸੋਸਾਇਟੀ ਕੋਲ ਹਰੇਕ ਮਤਲਬ ਉਹਦਾ ਉਜਾਰਾ ਹੈਗਾ। ਲੋਕਾਂ ਨੂੰ ਵਰਤਣ ਲਈ ਅਸੀਂ ਪ੍ਰੇਰਿਤ ਕਰ ਰਹੇ ਹਾਂ ਵੀ ਲੋਕ ਉਹਨੂੰ ਵਰਤਣ ਰੋਟਾਵੇਟਰ, ਸੁਪਰਸੀਡਰ, ਮਲਚਰ ਸਾਰੇ ਸੰਦ ਹੈਗੇ ਬਹੁਤ ਘੱਟ ਹੀ ਕਿਰਾਏ ਤੇ ਬਲਦ ਹੁੰਦੇ ਨੇ ਸਿਰਫ 100 ਰੁਪਏ ਘੰਟੇ ਤੇ ਅਸੀਂ ਤਾਂ ਬਾਕੀ ਕਿਸਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਪਰਾਲੀ ਨੂੰ ਅੱਗ ਕੋਈ ਨਾ ਲਾਓ ਮੈਂ ਖੁਦ 8 ਸਾਲ ਹੋ ਗਏ ਕੋਈ ਅੱਗ ਨਹੀਂ ਲਾਈ ਹੈਗੀ ਅਸੀਂ ਗੱਠਾਂ ਵੀ ਬਣਾ ਰਹੇ ਹਾਂ ਤੇ ਬਾਕੀ ਉਹਨੂੰ ਪਰਾਲੀ ਨੂੰ ਵਿੱਚ ਵੀ ਮਲਚਰ ਕਰ ਰਹੇ ਹਾਂ ਮਲਚਰ ਕਰਕੇ ਸੁਪਰ ਸੀਡਰ ਨਾਲ ਕਣਕ ਬੀਜੀ ਆ ਆਪਣੇ ਬੜੀ ਵਧੀਆ ਕਣਕ ਹੋਈ ਆ ਪਰ ਸਰਕਾਰ ਹੈ ਜਿਹੜੀ ਇਹ ਸਾਥ ਨਹੀਂ ਦੇ ਰਹੀ ਸਰਕਾਰ ਕਿਤੇ ਨਾ ਕਿਤੇ ਆਖੇ ਵਖਰੇਵੇਂ ਕਰਦੀ ਹੈ ਲੋਕਾਂ ਦੇ ਧੜੇ ਬੰਦੀਆਂ ਬਣਾ ਕੇ ਪਿੰਡਾਂ ਜਾ ਕੇ ਸਾਡੇ 8 ਪਿੰਡਾਂ 'ਚ ਕੋਈ ਧੜੇ ਬੰਦੀ ਨਹੀਂ ਹੈਗੀ ਤੁਸੀਂ ਦੇਖ ਰਹੇ ਹੋ